ਘਰੋਂ ਨਿਕਲਣ ਤੋਂ ਪਹਿਲਾਂ ਹੋ ਜਾਓ ਸਾਵਧਾਨ, ਨਹੀਂ ਤੁਹਾਨੂੰ ਵੀ ਕਈ ਮੁਸ਼ਕਲਾਂ ਦਾ ਕਰਨਾ ਪੈ ਸਕਦਾ ਹੈ ਸਾਹਮਣਾ। ਦੱਸ ਦਈਏ ਕਿ ਰੇਲ ਰੋਕੋ ਅੰਦੋਲਨ ਦਾ ਐਲਾਨ ਕਰ ਦਿੱਤਾ ਹੈ ਤੇ ਉੱਥੇ ਹੀ ਦੱਸ ਦਈਏ ਕਿ ਕਿਸਾਨ ਜਥੇਬੰਦੀਆਂ ਇਕੱਤਰ ਹੋਣਗੀਆਂ ਤੇ ਕੱਲ ਰੇਲ ਰੋਕੋ ਅੰਦੋਲਨ ਕੀਤਾ ਜਾਵੇਗਾ ਤੇ ਜਿਸ ਤੋਂ ਵਿੱਚ 3 ਘੰਟਿਆਂ ਦੇ ਲਈ ਇਹ ਜਿਹੜਾ ਕਿ ਰੇਲ ਰੋਕੋ ਅੰਦੋਲਨ ਹੋਏਗਾ ਤੇ ਜਿਸ ਦੇ ਵਿੱਚ ਕਿਸਾਨ ਇਕੱਤਰ ਹੋਣਗੇ। ਤੇ ਉੱਥੇ ਹੀ ਸਰਵਨ ਸਿੰਘ ਪੰਧੇਰ ਦਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਕੇਂਦਰ ਸਰਕਾਰ ਦੇ ਖਿਲਾਫ ਮੁੜ ਜਿਹੜੀ ਕਿ ਇੱਕ ਵਾਰ ਫਿਰ ਤੋਂ ਪ੍ਰਦਰਸ਼ਨ ਜਿਹੜਾ ਕਿ ਦੇਖਣ ਨੂੰ ਮਿਲੇਗਾ ਤੇ ਪੁਲਿਸ ਪ੍ਰਸ਼ਾਸਨ ਦੇ ਨਾਲ ਵੀ ਆਹਮੋ ਸਾਹਮਣਾ ਹੋ ਸਕਦਾ ਹੈ। ਦੂਜੇ ਪਾਸੇ ਕਿਸਾਨ ਜਥੇਬੰਦੀਆਂ ਇਕੱਤਰ ਹੋ ਕੇ ਜਿਹੜਾ ਕਿ ਵੱਡਾ ਐਲਾਨ ਕਰ ਚੁੱਕੀਆਂ ਨੇ ਤੇ ਉੱਥੇ ਹੀ ਹੁਣ ਲਗਾਤਾਰ ਸਰਕਾਰਾਂ ਦੇ ਉੱਤੇ ਪਲਟਵਾਰ ਦੇਖਣ ਨੂੰ ਮਿਲ ਰਿਹਾ। ਆਓ ਤੁਹਾਨੂੰ ਸੁਣਾਉਂਦੇ ਹਾਂ ਪਹਿਲਾਂ ਸਰਵਨ ਸਿੰਘ ਪੰਧੇਰ ਦਾ ਕੀ ਕਹਿਣਾ ਹੈ।
ਪੰਜਾਬ ਵਾਸੀਆਂ ਨੂੰ, ਹਰਿਆਣਾ ਵਾਸੀਆਂ ਨੂੰ, ਖਾਸ ਕਰਕੇ ਜਿਹੜਾ ਕੱਲ ਦਾ ਟਰੈਕਟਰ ਮਾਰਚ ਆ, ਉਹ ਕੱਲਾ ਹਰਿਆਣੇ ਤੇ ਬਾਹਰਲੇ ਸੂਬਿਆਂ ਵਿੱਚ ਸੀਗਾ ਤੇ ਉਹ ਬਹੁਤ ਜ਼ਿਆਦਾ ਕਾਮਯਾਬ ਹੋਇਆ ਹੈਗਾ। ਤੇ ਮੈਂ ਹਰਿਆਣੇ ਦੇ ਕਿਸਾਨਾਂ ਨੂੰ ਇਸ ਦੇ ਵਾਸਤੇ ਧੰਨਵਾਦ ਕਰਦਾ ਵੀ ਜਿਨ੍ਹਾਂ ਨੇ ਇੱਕ ਦਿਨ ਪਹਿਲੋਂ ਹੀ ਅਨਾਉਂਸਮੈਂਟ ਕੀਤਾ ਸੀਗਾ ਟਰੈਕਟਰ ਮਾਰਚ ਤੇ ਉਹਨੂੰ ਕਾਮਯਾਬ ਕਰ ਦਿੱਤਾ ਹੈਗਾ। ਤੋ ਦੂਸਰੀ ਬੇਨਤੀ ਹੈਗੀ ਆ ਭਰਾਓ, ਪੰਜਾਬੀਓ, ਪੰਜਾਬ ਦੇ ਵਾਸੀਓ, ਜਿੱਥੇ ਤੁਸੀਂ ਹੁਣ ਮੋਰਚਾ ਲੈ ਕੇ ਚੱਲ ਗਏ ਹੋ, ਇੱਕ ਲੋਕ ਲਹਿਰ ਬਣ ਗਈ, ਲੋਕ ਲਹਿਰ, ਲੋਕ ਲਹਿਰ, ਔਰ ਪੂਰੀਆਂ ਦੁਨੀਆ ਦੀਆਂ ਇਹਦੇ ਨਾਲ ਭਾਵਨਾਵਾਂ ਜੁੜ ਗਈਆਂ। ਇਸ ਵੇਲੇ 140 ਕਰੋੜ ਭਾਰਤ ਦੇ ਲੋਕ ਤੁਹਾਡੇ ਨਾਲ ਜੁੜ ਗਏ, ਜੋ ਸ਼ੰਭੂ ਤੋਂ, ਖਨੌਰੀ ਤੋਂ, ਰਤਨਪੁਰਾ ਤੋਂ ਜੋ ਆਵਾਜ਼ ਉੱਠਦੀ ਆ, ਉਹ ਆਵਾਜ਼ ਦੇ ਨਾਲ 100 ਲਗਭਗ ਕਹਿ ਲਓ ਵੀ 40 ਕਰੋੜ ਭਾਰਤ ਦਾ ਕਿਸਾਨ, ਮਜ਼ਦੂਰ ਤੇ ਆਮ ਜਨਤਾ ਉਹ ਆਵਾਜ਼ ਨਾਲ ਆਵਾਜ਼ ਲਗਾ ਰਹੀ ਹੈ। ਔਰ ਪੂਰੇ ਪੰਜਾਬ ਦਾ 3 ਕਰੋੜ ਪੰਜਾਬੀ ਆਵਾਜ਼ ਨਾਲ ਆਵਾਜ਼ ਲਗਾ ਰਿਹਾ। ਔਰ ਮਹਾ ਪੰਜਾਬ ਹਰਿਆਣਾ 2.5 ਕਰੋੜ ਹਰਿਆਣਾ ਪੂਰੇ ਜਿਹੜਾ ਵਾ ਉਹ ਆਵਾਜ਼ ਨਾਲ ਆਵਾਜ਼ ਲਾ ਰਿਹਾ ਵਾ। ਭਰਾਓ, ਸਾਡੇ ਸਿਰ ਤੇ ਜ਼ਿੰਮੇਵਾਰੀਆਂ ਬਹੁਤ ਵੱਡੀਆਂ ਨੇ। ਦੇਖੋ, ਦੋ ਮੋਰਚੇ, ਕਿਸਾਨ ਮਜ਼ਦੂਰ ਮੋਰਚਾ, ਐਸਕੇਐਮ ਗੈਰ ਰਾਜਨੀਤਿਕ, ਇਸ ਸੰਘਰਸ਼ ਨੂੰ 13 ਫਰਵਰੀ ਤੋਂ ਸ਼ੁਰੂ ਕਰਕੇ ਬੈਠੇ ਨੇ। ਇਹ ਮੋਰਚਾ ਭਰਾਓ 11 ਮਹੀਨੇ ਤੁਹਾਡੀ ਸਪੋਰਟ ਤੋਂ ਬਗੈਰ ਚੱਲ ਹੀ ਨਹੀਂ ਸਕਦਾ ਸੀ। ਤੁਹਾਡੀ ਸਪੋਰਟ ਦੇ ਨਾਲ ਇਹ ਮੋਰਚਾ ਚੱਲ ਗਿਆ ਸਾਡਾ ਇੱਥੋਂ ਤੱਕ, ਔਰ ਅੱਜ ਇਹ ਲੋਕ ਲਹਿਰ ਬਣ ਗਿਆ ਹੈਗਾ। ਔਰ ਸਾਡੇ ਸਿਰ ਤੇ ਜ਼ਿੰਮੇਵਾਰੀ ਆ, ਸ਼ਹੀਦ ਸ਼ੁਭਕਰਨ ਦੀ ਸ਼ਹਾਦਤ ਹੋਈ ਆ, ਉਸ ਸ਼ਹਾਦਤ, ਉਸ ਜਿਹੜਾ ਪਿਓ ਆ ਸ਼ਹੀਦ ਸ਼ੁਭਕਰਨ ਦਾ, ਉਹਦੇ ਹੰਝੂ ਜਦੋਂ ਸੁੱਕੇ ਸੀ, ਜਦੋਂ ਉਹਨੇ ਕਿਹਾ ਸੀ ਵੀ ਅਸੀਂ ਜਿਹੜਾ ਵਾ ਉਹ ਇਸ ਗੁਰੂ ਸਾਹਿਬ ਨੇ ਪੂਰਾ ਪਰਿਵਾਰ ਵਾਰ ਦਿੱਤਾ, ਔਰ ਜੇਕਰ ਸਾਨੂੰ ਆਪਣਾ ਪੁੱਤ ਇੱਕ ਵਾਰਨਾ ਪੈ ਗਿਆ ਕਿਸਾਨਾਂ ਮਜ਼ਦੂਰਾਂ ਲਈ, ਤੇ ਇਹ ਕਿਹੜੀ ਵੱਡੀ ਗੱਲ ਹੈਗੀ ਆ। ਤੋ ਇਸ ਕਰਕੇ ਭਰਾਵੋ, ਉਸ ਸ਼ਹੀਦ ਦੀ ਸ਼ਹਾਦਤ ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ, ਪੇਜ ਦੇ ਵਿੱਚ ਹੋ ਸਕਦਾ ਕੋਈ ਰੁਕਾਵਟ ਵੀ ਆ ਜੇ ਜਦੋਂ ਅਸੀਂ ਚਲਾ ਰਹੇ ਹਾਂ, ਚਲੋ, ਤੇ ਉਸ ਸ਼ਹੀਦ ਦੀ ਸ਼ਹਾਦਤ ਨੂੰ ਅੱਗੇ ਰੱਖਦਿਆਂ ਹੋਇਆਂ ਸਾਡੇ ਸਿਰ ਤੇ ਜ਼ਿੰਮੇਵਾਰੀ ਆ ਵੀ ਉਸ ਸ਼ਹੀਦ ਨੂੰ ਦੇ ਜੇ ਅਸੀਂ ਉਸ ਸ਼ਹਾਦਤ ਦਾ ਮੁੱਲ ਪਾਉਣਾ ਵਾ ਤਾਂ ਇਸ ਮੋਰਚੇ ਨੂੰ ਜਿੱਤ ਤੱਕ ਲੈ ਕੇ ਜਾਈਏ। ਜੇ ਜਗਜੀਤ ਸਿੰਘ ਡੱਲੇਵਾਲ ਇਸ ਵੇਲੇ ਮਰਨ ਵਰਤ ਤੇ ਬੈਠੇ ਨੇ, ਅੱਜ 22ਵਾਂ ਦਿਨ ਹੋ ਗਿਆ ਉਹਨਾਂ ਦਾ, ਔਰ ਇਹ ਉਹ ਸ਼ਹਾਦਤ ਵੱਲ ਨੂੰ ਵੱਧ ਰਹੇ ਨੇ। ਔਰ ਇਹ ਤੋਂ ਗਾਹਾਂ 433 ਪਹਿਲੋਂ ਜ਼ਖਮੀ ਹੋ ਗਏ ਸੀਗੇ ਜਦੋਂ ਪਹਿਲੋਂ ਅਸੀਂ ਦਿੱਲੀ ਜਾਣ ਦੀ ਕੋਸ਼ਿਸ਼ ਕੀਤੀ। ਪੰਜਾਂ ਛੇਆਂ ਦੀਆਂ ਅੱਖਾਂ ਚਲੀਆਂ ਗਈਆਂ, ਬਾਹਾਂ ਤੇ ਵੱਢੇ ਨੇ, ਔਰ SLR ਦੀਆਂ ਗੋਲੀਆਂ ਚਲਾਈਆਂ ਸਰਕਾਰ ਨੇ ਸਾਡੇ ਤੇ। ਐਤਕੀ ਫਿਰ ਤਿੰਨ ਵਾਰੀ ਜਥੇ ਗਏ ਨੇ, 46 47 ਕਿਸਾਨ ਜ਼ਖਮੀ ਹੋ ਗਏ ਨੇ। ਇਹ ਸਾਰੇ ਸਾਡੇ ਨਾਲ ਨੇ। ਇਹ ਕਿਸਾਨ ਜਿੰਨੇ ਸ਼ੰਭੂ ਮੋਰਚੇ ਤੇ ਖੁਦਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ, ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ ਹੈਗਾ ਪਟਿਆਲੇ ਦੇ ਵਿੱਚ। ਭਰਾਓ, ਇਹ ਸਾਰੀ ਜ਼ਿੰਮੇਵਾਰੀ ਆ ਸਾਡੀ। ਹਾਂ, ਸਰਕਾਰ ਦੀਆਂ ਏਜੰਸੀਆਂ, ਮੋਦੀ ਸਰਕਾਰ ਦੀਆਂ ਏਜੰਸੀਆਂ, ਸਰਕਾਰਾਂ ਦੀਆਂ ਏਜੰਸੀਆਂ, ਇਹ ਜਿਹੜਾ ਅੰਦੋਲਨ ਜਿਹੜਾ ਇਸ ਵੇਲੇ ਲੋਕ ਲਹਿਰ ਬਣ ਗਿਆ, ਉਹ ਕਹਿੰਦੇ ਵੀ ਇਹਨੂੰ ਡੀਰੇਲ ਕਿੱਦਾਂ ਕਰੀਏ, ਉਹ ਲੱਗੇ ਹੋਏ ਆ। ਬੇਸ਼ੱਕ ਪੂਰਾ ਪੰਜਾਬ ਦਾ ਮੀਡੀਆ, ਦੇਸ਼ ਦਾ ਮੀਡੀਆ, ਇੱਕ ਵੱਡਾ ਹਿੱਸਾ ਹਰਿਆਣੇ ਦਾ ਮੀਡੀਆ ਐ ਕਿਸਾਨਾਂ ਦੇ ਨਾਲ ਖੜ ਕੇ, ਜਿਵੇਂ ਅਸੀਂ ਵੇਖਿਆ ਪੱਤਰਕਾਰਾਂ ਨੇ ਜਿਵੇਂ ਸਾਡੇ ਨਾਲ ਹੰਝੂ ਗੈਸ, ਜਿਵੇਂ ਪਾਣੀ ਦੀਆਂ ਬੁਛਾਰਾਂ ਸੀ, ਆ ਡਟਿਆ ਖੜਾ ਵਾ। ਪਰ ਸਰਕਾਰ ਆਪਦੇ ਹਿੱਤ ਵਾਲੇ ਚੈਨਲਾਂ ਤੋਂ ਇਹ ਜ਼ੋਰ ਲਵਾਉਣ ਦਾ ਯਤਨ ਕਰ ਰਹੀ ਆ ਵੀ ਰੌਲਾ MSP legal guarantee ਕਾਨੂੰਨ ਦਾ ਸਾਹਮਣੇ ਨਾ ਰਹੇ। ਮੋਦੀ ਸਰਕਾਰ ਫਸੀ ਪਈ ਆ ਸਰਕਾਰ, ਔਰ ਇਹਦੇ ਵਿੱਚ ਸਰਕਾਰ ਜਿਵੇਂ ਇਗਨੋਰ ਕਰ ਰਹੀ ਆ ਕਿਸਾਨ ਮਜ਼ਦੂਰ ਅੰਦੋਲਨ ਨੂੰ, ਜਿਵੇਂ ਉਹ ਇਸ ਵੇਲੇ ਪੂਰੀ ਤਰ੍ਹਾਂ ਧਸੇ ਪਏ ਆ ਵੀ ਐਡਾ ਵੱਡਾ ਅੰਦੋਲਨ ਖੜਾ ਹੋ ਗਿਆ, ਔਰ ਉਹ ਤੇ ਪੂਰੀਆਂ ਵਿਰੋਧੀ ਧਿਰਾਂ ਰਲ ਕੇ ਵੀ ਪਾਰਲੀਮੈਂਟ ਦੇ ਵਿੱਚ ਸੰਵਿਧਾਨ ਤੇ ਚਰਚਾ ਚਲਾਈ ਜਾਓ। ਅੱਗੇ ਇੱਕ ਦੇਸ਼।